ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਆਪਾਂ ਪੜ੍ਹ ਰਹੇ ਸੀ। ਕਾਨੜਾ ਰਾਗ ਦੇ ਵਿੱਚ ਮਹੱਲਾ ਪੰਜਵਾਂ। ਬਿਖੈ ਦਲ ਸੰਤਨ ਤੁਮਰੈ ਗਾਹਿਓ, ਤੁਮਰੀ ਟੇਕ ਭਰੋਸਾ ਠਾਕੁਰ ਸ਼ਰਨ ਤੁਮਾਰੀ ਆਹਿਓ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਮੁਖ ਜਨਾਂ ਦੀ, ਸੰਤ ਜਨਾਂ ਦੀ ਸੰਗਤ ਦਾ ਬਹੁਤ ਵੱਡਾ ਫਲ ਦੱਸਦੇ ਹਨ ਕਿ ਜੋ ਮਨੁੱਖ ਸਦਾ ਭਟਕਦਾ ਰਹਿੰਦਾ ਹੈ ਪਰ ਬਿਖੈ ਦਲ ਭਾਵ ਵਿਸ਼ਿਆਂ ਦੀ ਫੌਜ ਨੂੰ ਵਸ ਵਿੱਚ ਨਹੀਂ ਕਰ ਸਕਦਾ, ਬੜਾ ਔਖਾ ਹੈ। ਉਹਦੀ ਬਖਸ਼ਿਸ਼ ਹੁੰਦੀ ਹੈ, ਰਹਿਮਤ ਹੁੰਦੀ ਹੈ, ਸੰਗਤ ਮਿਲਦੀ ਹੈ, ਫਿਰ ਹੌਲੀ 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 ਇਹ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਰਹਿਮਤ ਹੁੰਦੀ ਹੈ। ਬੜੇ ਦੁਨੀਆ ਦੇ ਲੋਕ ਹਨ ਜੋ ਇਹਨਾਂ ਵੈਰੀਆਂ ਦੇ, ਇਹਨਾਂ ਵਿਸ਼ਿਆਂ ਦੀ ਫੌਜ ਦੇ ਵੱਸ ਵਿੱਚ ਹਨ, ਪਰ ਹਰ ਕੋਈ ਚਾਹੁੰਦਾ ਹੈ ਕਿ ਇਹਨਾਂ ਮੈਂ ਵਿਸ਼ਿਆਂ ਚੋਂ ਨਿਕਲ ਸਕਾਂ। ਬਿਖੈ ਦਲ ਸੰਤਨ ਤੁਮਰੈ ਗਾਹਿਓ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਗੁਰਮੁਖ ਜਨਾਂ ਦੀ ਸੰਗਤ ਦੇ ਰਾਹੀਂ ਮੈਂ ਸਾਰੇ ਵਿਸ਼ਿਆਂ ਦੀ ਫੌਜ ਨੂੰ ਵਸ ਕਰ ਲਿਆ ਹੈ। ਕਿ ਗੁਰਮੁਖ ਜਨਾਂ ਦੀ ਸੰਗਤ ਨਾਲ ਇਹਨਾਂ ਵਿਸ਼ਿਆਂ ਨੂੰ ਵਸ ਵਿੱਚ ਕੀਤਾ ਜਾ ਸਕਦਾ ਹੈ, ਤੇ ਨਹੀਂ ਤੇ ਆਪਾਂ ਪੜ੍ਹਿਆ ਜੈ ਤਨ ਬਾਣੀ ਬਿਸਰ ਜਾਏ ਜਿਉ ਪੱਕਾ ਰੋਗੀ ਬਿਲਲਾਏ। ਇਸ ਤਰ੍ਹਾਂ ਇਹਨਾਂ 'ਚ ਫਸਿਆ ਹੋਇਆ ਮਨੁੱਖ ਬਾਣੀ ਤੋਂ ਵਿਸਰ ਕੇ ਪੱਕੇ ਰੋਗੀ ਦੀ ਤਰ੍ਹਾਂ ਹਮੇਸ਼ਾ ਬਿਲਕਦਾ ਰਹਿੰਦਾ ਹੈ। ਸ਼ਾਂਤੀ ਹਰ ਮਨੁੱਖ ਚਾਹੁੰਦਾ ਹੈ, ਟਿਕਾ ਹਰ ਮਨੁੱਖ ਚਾਹੁੰਦਾ ਹੈ ਕਿ ਕਿਸੇ ਤਰੀਕੇ ਨਾਲ ਮੈਨੂੰ ਸ਼ਾਂਤੀ ਮਿਲੇ, ਮੈਨੂੰ ਟਿਕਾ ਮਿਲੇ। ਪਰ ਪਾਤਸ਼ਾਹ ਕਹਿੰਦੇ ਆ ਕਿ ਇੱਕੋ ਹੀ ਇਹਦਾ ਹੱਲ ਹੈ ਤੇ ਕਿ ਤੂੰ ਗੁਰਮੁਖ ਜਨਾਂ ਦੀ ਸੰਗਤ ਕਰਿਆ ਕਰ। ਤੁਮਰੀ ਟੇਕ ਭਰੋਸਾ ਠਾਕੁਰ ਸ਼ਰਨ ਤੁਮਾਰੀ ਆਹਿਓ। ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਤੇਰੀ ਟੇਕ ਹੈ, ਮੈਨੂੰ ਤੇਰਾ ਹੀ ਭਰੋਸਾ ਹੈ, ਮੈਂ ਸਦਾ ਤੇਰੀ ਸ਼ਰਨ ਲੋੜਦਾ ਹਾਂ, ਇਸ ਕਰਕੇ ਕਿ ਮੈਂ ਇਹ ਵਿਸ਼ਿਆਂ ਦੀ ਫੌਜ ਤੋਂ ਬਚਿਆ ਰਵਾਂ, ਗੁਰੂ ਦੀ ਸੰਗਤ ਕਰਕੇ, ਗੁਰਮੁਖਾਂ ਦੀ, ਸੰਤ ਜਨਾਂ ਦੀ ਸੰਗਤ ਕਰਕੇ। ਜਨਮ ਜਨਮ ਕੇ ਮਹਾਪਰਾਸ਼ਤ ਦਰਸ਼ਨ ਭੇਟ ਮਿਟਾਹਿਓ। ਤੇ ਜਿਹੜੇ ਵਡਭਾਗੀ ਮਨੁੱਖ ਤੇਰੀ ਸ਼ਰਨ ਵਿੱਚ ਆ ਪੈਂਦੇ ਹਨ, ਉਹ ਤੇਰਾ ਦਰਸ਼ਨ ਕਰਕੇ ਜਨਮਾਂ ਜਨਮਾਂਤਰਾਂ ਦੇ ਪਾਪ ਮਿਟਾ ਲੈਂਦੇ ਹਨ। ਆਖੋ ਸਤਨਾਮ। ਪਾਪ ਕਿਵੇਂ ਮਿਟਦੇ ਆ? ਭਇਓ ਪ੍ਰਗਾਸ ਆਨੰਦ ਉਜਿਆਰਾ, ਸਹਿਜ ਸਮਾਧ ਸਮਾਹਿਓ। ਕਿਉਂਕਿ ਪਾਪ ਇਸ ਤਰ੍ਹਾਂ ਮਿਟਦੇ ਆ ਜਦੋਂ ਸਾਨੂੰ ਗੁਰੂ ਜੀ ਦੀ ਸੰਗਤ ਮਿਲ ਜਾਂਦੀ ਹੈ ਵੱਡੇ ਭਾਗਾਂ ਨਾਲ, ਤੇ ਗੁਰੂ ਦੇ ਨਾਲ ਮਨੁੱਖ ਜੁੜਦਾ ਹੈ, ਫਿਰ ਉਹਨਾਂ ਦੇ ਅੰਦਰ ਭਇਓ ਪ੍ਰਗਾਸ, ਉਹਨਾਂ ਦੇ ਅੰਦਰ ਆਤਮਿਕ ਜੀਵਨ ਦੀ ਸੂਝ ਦਾ ਚਾਨਣ ਹੋ ਜਾਂਦਾ ਹੈ ਤੇ ਆਤਮਿਕ ਆਨੰਦ ਦੀ ਰੌਸ਼ਨੀ ਹੋ ਜਾਂਦੀ ਹੈ। ਉਹ ਸਦਾ ਆਤਮਿਕ ਅਟੋਲਤਾ ਦੀ ਸਮਾਧੀ ਵਿੱਚ ਫਿਰ ਲੀਨ ਰਹਿੰਦੇ ਆ। ਸਦਾ ਦੀ ਸਮਾਧੀ ਭਾਵ ਭਾਵੇਂ ਮਨੁੱਖ ਤੁਰਿਆ ਫਿਰਦਾ, ਭਾਵੇਂ ਕੰਮ ਕਰਦਾ, ਜੋ ਵੀ ਆ, ਜਿੱਥੇ ਵੀ ਆ, ਉਹਦੀ ਸਦਾ ਦੀ ਸਮਾਧੀ ਹੈ। ਜਦੋਂ ਉਹਦੀ ਸੁਰਤ ਪਰਮਾਤਮਾ ਨਾਲ ਜੁੜੀ ਹੋਈ ਹੈ ਤੇ ਗੁਰੂ ਜੀ ਦਾ ਗਿਆਨ ਉਹਦੇ ਨਾਲ ਹੈ, ਗੁਰੂ ਜੀ ਦਾ ਉਪਦੇਸ਼ ਉਹਦੇ ਨਾਲ ਹੈ, ਵਿਚਾਰ। ਜਿਸ ਤਰ੍ਹਾਂ ਅਸੀਂ ਵੱਡਿਆਂ ਦੇ ਉਪਦੇਸ਼ ਨੂੰ, ਜਿਵੇਂ ਕਈ ਵਾਰੀ ਮਾਤਾ ਪਿਤਾ ਜਦੋਂ ਬੱਚਾ ਬਾਹਰ ਜਾਂਦਾ, ਉਹਨੂੰ ਸਮਝਾ ਕੇ ਤੋਰਦੇ ਆ ਕਿ ਬੇਟਾ ਤੂੰ ਇਦਾਂ ਕਰਨਾ, ਤੂੰ ਆਹ ਕਰਨਾ, ਤੂੰ ਐਂ ਰਹਿਣਾ ਤੇ ਤੂੰ ਇਦਾਂ ਦੇ ਕੰਮ ਨਹੀਂ ਕਰਨੇ। ਉਪਦੇਸ਼ ਨਾਲ ਲੈ ਗਿਆ ਨਾ, ਉਹਦੀ ਸੁਰਤ ਦੇ ਵਿੱਚੋਂ ਬਹਿ ਗਈ, ਫਿਰ ਉਹ ਸਦਾ ਉਹਦੀ ਜਿਹੜੀ ਸੁਰਤ ਹੈ ਆਪਣੇ ਮਾਪਿਆਂ ਨਾਲ ਜੁੜੀ ਹੋਈ। ਇਸੇ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਸਾਡੇ ਸਦਾ ਨਾਲ ਰਹਿੰਦਾ, ਭਾਵ ਸਦਾ ਦੀ ਸਮਾਧੀ ਲੱਗੀ ਰਹਿੰਦੀ ਹੈ। ਸਦਾ ਦੀ ਸਮਾਧੀ। ਸਮਾਧੀ ਇਦਾਂ ਨਹੀਂ ਵੀ ਆਪਾਂ ਇਦਾਂ ਬਹਿ ਗਏ, ਇਹ ਵੀ ਸਮਾਧੀ ਆ ਵੀ ਆਪਾਂ ਉਹਦਾ ਚਿੰਤਨ ਕਰਨਾ, ਉਹਨੂੰ ਯਾਦ ਕਰਨਾ ਬਹਿੰਦੇ ਆ, ਉਹਦਾ ਵੀ ਆਪਾਂ ਖੰਡਨ ਨਹੀਂ ਕਰ ਸਕਦੇ। ਬੜੇ ਜਿਹੜੇ ਨਾਮ ਜਪਣ ਵਾਲੇ ਆ ਉਹ ਸਮਾਧੀ ਲਾਉਂਦੇ ਆ, ਸਾਧੂ ਸਮਾਧੀ ਲਾਉਂਦੇ ਆ, ਐਸੀ ਗੱਲ ਨਹੀਂ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਇੱਕ ਤੇਰੀ ਸਦਾ ਦੀ ਸਮਾਧੀ ਹੈ। ਵੀ ਕਿਰਤੀ ਬੰਦਾ ਕਿਵੇਂ ਸਮਾਧੀ ਲਾ ਸਕਦਾ ਹੈ? ਜਿਹੜਾ ਬੰਦਾ ਡਿਊਟੀ ਕਰਦਾ ਹੈ, ਜਿਹੜਾ ਬੰਦਾ ਬਾਹਰ ਕੰਮ ਤੇ ਜਾਂਦਾ ਹੈ, ਉਹ ਕਿਵੇਂ ਸਮਾਧੀ ਲਾ ਸਕਦਾ ਹੈ? ਉਹ ਸਮਾਧੀ ਇਸੇ ਤਰ੍ਹਾਂ ਲਾ ਸਕਦਾ ਵੀ ਆਪਣੀ ਕਿਰਤ ਕਰਦਾ ਹੋਇਆ ਸੁਰਤ ਵਾਹਿਗੁਰੂ ਦੇ ਨਾਲ ਜੋੜ ਕੇ ਰੱਖਦਾ, ਉਹਦੀ ਸਦਾ ਦੀ ਸਮਾਧੀ ਹੈ।
ਭਇਓ ਪ੍ਰਗਾਸ ਆਨੰਦ ਉਜਿਆਰਾ, ਸਹਿਜ ਸਮਾਧ ਸਮਾਹਿਓ। ਆਤਮਕ ਆਨੰਦ ਦੀ ਰੌਸ਼ਨੀ ਹੋ ਜਾਂਦੀ ਹੈ, ਚਾਨਣ ਹੋ ਜਾਂਦਾ ਹੈ, ਗਿਆਨ ਹੋ ਜਾਂਦਾ ਹੈ ਤੇ ਉਹ ਸਦਾ ਆਤਮਿਕ ਡੋਲਤਾ ਦੀ ਸਮਾਧੀ ਵਿੱਚ ਲੀਨ ਰਹਿੰਦੇ। ਕੌਣ ਕਹੈ ਤੁਮ ਤੇ ਕਛ ਨਾਹੀ, ਤੁਮ ਸਮਰੱਥ ਅਥਾਹਿਓ। ਸਤਿਗੁਰੂ ਜੀ ਕਹਿੰਦੇ ਆ ਵੀ ਕੌਣ ਕਹਿੰਦਾ ਕਿ ਤੈਥੋਂ ਕੁਝ ਵੀ ਹਾਸਲ ਨਹੀਂ ਹੁੰਦਾ, ਤੂੰ ਤਾਂ ਸਾਰੀਆਂ ਤਾਕਤਾਂ ਦਾ ਮਾਲਕ ਹੈ, ਸੁੱਖਾਂ ਦਾ ਅਥਾਹ ਸਮੁੰਦਰ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ, ਕੌਣ ਕਹੈ ਤੁਮ ਤੇ ਕਛ ਨਾਹੀ, ਤੁਮ ਸਮਰੱਥ ਅਥਾਹਿਓ। ਕਿਰਪਾ ਨਿਧਾਨ ਰੰਗ ਰੂਪ ਰਸ ਨਾਮ ਨਾਨਕ ਲੈ ਲਾਹਿਓ। ਹੇ ਕਿਰਪਾ ਦੇ ਖਜ਼ਾਨੇ ਪ੍ਰਮਾਤਮਾ, ਜਿਹੜਾ ਮਨੁੱਖ ਤੇਰੀ ਸ਼ਰਨ ਵਿੱਚ ਪੈ ਜਾਂਦਾ ਹੈ ਉਹ ਤੇਰੇ ਦਰ ਤੋਂ ਤੇਰਾ ਨਾਮ ਹਾਸਲ ਕਰ ਲੈਂਦਾ ਹੈ। ਇਹ ਨਾਮ ਹੀ ਉਸ ਵਾਸਤੇ ਦੁਨੀਆ ਦੇ ਰੰਗ ਰੂਪ ਤੇ ਰਸ ਹਨ। ਉਹਦੇ ਲਈ ਪਰਮਾਤਮਾ ਦਾ ਨਾਮ ਰੰਗ ਰੂਪ ਰਸ ਆਨੰਦ ਬਣ ਜਾਂਦਾ ਹੈ। ਕਿਰਪਾ ਨਿਧਾਨ, ਕਿਰਪਾ ਦਾ ਖਜ਼ਾਨਾ, ਸੁੱਖਾਂ ਦਾ ਖਜ਼ਾਨਾ, ਸੁੱਖਾਂ ਦਾ ਖਜ਼ਾਨਾ ਪਰਮਾਤਮਾ। ਹੁਣ ਸੁੱਖ ਨਿਧਾਨ ਕਿਹਨੂੰ ਕਹਿੰਦੇ ਆ? ਸੁੱਖ ਨਿਧਾਨ ਉਹ ਸੁੱਖੇ ਨੂੰ ਨਹੀਂ ਕਹਿੰਦੇ ਜਿਹੜਾ ਆਪਾਂ ਖਾਂਦੇ ਆ। ਸੁੱਖ ਨਿਧਾਨ ਤੋਂ ਭਾਵ ਹੈ ਸੁੱਖਾਂ ਦਾ ਖਜ਼ਾਨਾ ਪਰਮਾਤਮਾ। ਸੁੱਖ ਨਿਧਾਨ, ਕਈ ਵਾਰੀ ਅਸੀਂ ਨਸ਼ੇ ਨੂੰ ਸੁੱਖਾ ਕਹੀ ਜਾਂਦੇ ਹਾਂ। ਸੁੱਖ ਨਿਧਾਨ ਭਾਵ ਸੁੱਖਾਂ ਦਾ ਖਜ਼ਾਨਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਜਦੋਂ ਉਹਦੇ ਨਾਲ ਜੁੜਦੇ ਆ ਤਾਂ ਫਿਰ ਸੁੱਖ ਪ੍ਰਾਪਤ ਹੁੰਦੇ ਆ। ਆਖੋ ਸਤਨਾਮ। ਕਿਰਪਾ ਨਿਧਾਨ ਰੰਗ ਰੂਪ ਰਸ ਨਾਮ ਨਾਨਕ ਲੈ ਲਾਹਿਓ। ਕਾਨੜਾ ਮਹੱਲਾ ਪੰਜਵਾਂ। ਬੂੜਤ ਪ੍ਰਾਨੀ ਹਰ ਜਪ ਧੀਰੈ। ਇਸ ਤਰ੍ਹਾਂ ਸੰਸਾਰ ਸਮੁੰਦਰ ਵਿੱਚ ਡੁੱਬ ਰਿਹਾ ਮਨੁੱਖ ਗੁਰੂ ਦੇ ਰਾਹੀਂ ਪਰਮਾਤਮਾ ਜੀ ਦਾ ਨਾਮ ਜਪ ਕੇ ਪਾਰ ਲੰਘ ਸਕਣ ਲਈ ਇਹ ਹੌਸਲਾ ਪ੍ਰਾਪਤ ਕਰ ਲੈਂਦਾ ਹੈ। ਬੂੜਤ ਪ੍ਰਾਨੀ ਹਰ ਜਪ ਧੀਰੈ, ਬਿਨਸੈ ਮੋਹ ਭਰਮ ਦੁਖ ਪੀਰੈ। ਰਹਾਉ। ਉਹਦੇ ਅੰਦਰੋਂ ਇਹ ਸੰਸਾਰ ਰੂਪੀ ਮਾਇਆ ਦਾ ਮੋਹ ਹੈ ਜਿਹੜਾ ਘਟ ਜਾਂਦਾ ਹੈ, ਮਿਟ ਜਾਂਦਾ ਹੈ ਤੇ ਭਟਕਣਾ ਮਨ ਦੀ ਖਤਮ ਹੋ ਜਾਂਦੀ ਹੈ ਤੇ ਦੁੱਖ ਦਰਦ ਨਾਸ ਹੋ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਫਿਰ ਤੂੰ ਕੀ ਕਰਨਾ ਚਾਹੀਦਾ ਤੇ ਮੈਂ ਕੀ ਕਰਦਾ ਹਾਂ। ਮਹਾਰਾਜ ਕਹਿੰਦੇ ਆ, ਸਿਮਰੋ ਦਿਨ ਰੈਣਾ ਗੁਰ ਕੇ ਚਰਨਾ। ਫਿਰ ਮੈਂ ਵੀ ਦਿਨ ਰਾਤ ਗੁਰੂ ਦੇ ਚਰਨਾਂ ਦਾ ਧਿਆਨ ਧਰਦਾ ਹਾਂ।
ਜਤ ਕਤ ਪੇਖੋ ਤੁਮਰੀ ਸਰਨਾ, ਫਿਰ ਮੈਂ ਜਿੱਧਰ ਕਿੱਧਰ ਵੀ ਵੇਖਦਾ ਹਾਂ, ਗੁਰੂ ਦੀ ਕਿਰਪਾ ਨਾਲ ਮੈਨੂੰ ਤੇਰਾ ਹੀ ਸਹਾਰਾ ਆਸਰਾ ਦਿਸ ਪੈਂਦਾ ਹੈ। ਸੰਤ ਪ੍ਰਸਾਦ ਹਰ ਕੇ ਗੁਣ ਗਾਇਆ। ਵਾਹਿਗੁਰੂ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਨਾਲ ਜਿਹੜਾ ਮਨੁੱਖ ਭਾਈ ਪ੍ਰਮਾਤਮਾ ਜੀ ਦੇ, ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਣ ਲੱਗ ਜਾਂਦਾ ਹੈ। ਗੁਰ ਭੇਟਤ, ਗੁਰ ਭੇਟਤ ਭਾਵ ਗੁਰੂ ਨੂੰ ਮਿਲਦਿਆਂ, ਨਾਨਕ ਸੁਖ ਪਾਇਆ, ਤੇ ਗੁਰੂ ਜੀ ਨੂੰ ਮਿਲਦਿਆਂ ਆਤਮਿਕ ਆਨੰਦ ਪ੍ਰਾਪਤ ਹੋ ਗਿਆ, ਖੁਸ਼ੀ ਪ੍ਰਾਪਤ ਹੋ ਗਈ, ਸਦਾ ਨਾ ਮਿਟਣ ਵਾਲਾ ਆਨੰਦ ਪ੍ਰਾਪਤ ਹੋ ਗਿਆ। ਕਾਨੜਾ ਮਹੱਲਾ ਪੰਜਵਾਂ। ਸਿਮਰਤ ਨਾਮ ਮਨ ਹੇ ਸੁਖ ਪਾਈਐ। ਇਸ ਤਰ੍ਹਾਂ ਪ੍ਰਮਾਤਮਾ ਦਾ ਨਾਮ ਸਿਮਰਦਿਆਂ ਮਨ ਵਿੱਚ ਆਨੰਦ ਪ੍ਰਾਪਤ ਹੋ ਜਾਂਦਾ ਹੈ। ਤੇ ਸਾਧ ਜਨਾ ਮਿਲ ਹਰ ਜਸ ਗਾਈਐ, ਤੇ ਸੰਤ ਜਨਾਂ ਦੀ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦੇ ਰਹਿਣਾ ਚਾਹੀਦਾ ਹੈ, ਭਾਵ ਸੰਗਤ ਕਰਦੇ ਰਹਿਣਾ ਚਾਹੀਦਾ ਹੈ। ਜਿੱਥੇ ਵੀ ਮਿਲੇ ਸੰਗਤ ਸਾਨੂੰ ਕਰਨੀ ਚਾਹੀਦੀ ਹੈ। ਸਾਧ ਜਨਾ ਮਿਲ ਹਰ ਜਸ ਗਾਈਐ, ਗੁਰੂ ਦੇ ਪਿਆਰਿਆਂ ਨਾਲ ਮਿਲ ਕੇ ਪਰਮਾਤਮਾ ਦਾ ਨਾਮ ਜਪਣਾ। ਕਰ ਕਿਰਪਾ ਪ੍ਰਭ ਹਿਰਦੈ ਬਸੇਰੋ, ਹੇ ਮਾਲਕ ਮਿਹਰ ਕਰਕੇ ਮੇਰੇ ਹਿਰਦੇ ਵਿੱਚ ਆਪਣਾ ਟਿਕਾਣਾ ਬਣਾਈ ਰੱਖੋ, ਭਾਵ ਮੇਰੇ ਹਿਰਦੇ ਵਿੱਚ ਵਸਦੇ ਰਹੋ। ਚਰਨ ਸੰਤਨ ਕੈ ਮਾਥਾ ਮੋਰੋ, ਮੇਰਾ ਮੱਥਾ ਤੇਰੇ ਸੰਤ ਜਨਾਂ ਗੁਰਮੁਖ ਜਨਾਂ ਦੇ ਚਰਨਾਂ ਉੱਤੇ ਟਿਕਿਆ ਰਹੇ, ਭਾਵ ਉਹਨਾਂ ਦੀ ਸੰਗਤ ਕਰਦਾ ਰਹੇ। ਪਾਰ ਬ੍ਰਹਮ ਕੋ ਸਿਮਰ ਹੋ ਮਨਾ, ਹੇ ਮੇਰੇ ਮਨ ਪਰਮਾਤਮਾ ਦਾ ਨਾਮ ਸਿਮਰਦਾ ਰਹਿ। ਗੁਰਮੁਖ ਨਾਨਕ ਹਰ ਜਸ ਸੁਣਾ, ਵਾਹਿਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਇਆ ਕਰ, ਭਾਵ ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰਨਾ, ਪਰਮਾਤਮਾ ਦੇ ਗੁਣਾਂ ਦੀ ਸਿਫਤ ਕਰਨੀ, ਉਹਦੀਆਂ ਖੇਡਾਂ ਉਹਦੇ ਕੌਤਕਾਂ ਦੀ ਸਿਫਤ ਕਰਨੀ, ਉਹਨੂੰ ਯਾਦ ਕਰਨਾ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਤੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਵੀ ਕਰਨਾ ਹੈ ਵੀ ਤੂੰ ਸਤਿਗੁਰੂ ਜੀ ਧੰਨ ਹੈ, ਵਾਹ ਹੇ ਗੁਰੂ ਤੇਰੀ ਮਹਿਮਾ ਅਪਰੰ ਅਪਾਰ ਹੈ। ਕਾਨੜਾ ਮਹੱਲਾ ਪੰਜਵਾਂ। ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ, ਜਿਨ੍ਹਾਂ ਮਨੁੱਖਾਂ ਦੇ ਅੰਦਰ ਮਾਲਕ ਦੇ ਚਰਨ ਛੋਹਣ ਲਈ ਤਾਂਘ ਹੁੰਦੀ ਹੈ, ਭਾਵ ਅੰਦਰ ਤੜਫ ਹੁੰਦੀ ਹੈ ਗੁਰੂ ਜੀ ਦੇ ਚਰਨ ਛੋਹਣ ਦੀ ਤੜਫ ਅੰਦਰ, ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ।
ਰਸਨਾ ਹਰ ਹਰ ਭੋਜਨ ਤ੍ਰਿਪਤਾਨੀ, ਅੱਖੀਆਂ ਕੋ ਸੰਤੋਖ ਪ੍ਰਭ ਦਰਸ਼ਨ। ਤੇ ਉਹਨਾਂ ਦੀ ਰਸਨਾ, ਉਹਨਾਂ ਦੀ ਜੀਵ ਪਰਮਾਤਮਾ ਦੇ ਨਾਮ ਦੀ ਆਤਮਿਕ ਖੁਰਾਕ ਨਾਲ ਰੱਜੀ ਰਹਿੰਦੀ ਹੈ ਤੇ ਉਹਨਾਂ ਦੀਆਂ ਅੱਖਾਂ ਪ੍ਰਭੂ ਦੇ ਦੀਦਾਰ ਨਾਲ ਰੱਜਦੀਆਂ ਨੇ ਤੇ ਉਹਨਾਂ ਨੂੰ ਠੰਡ ਮਿਲੀ ਰਹਿੰਦੀ ਹੈ। ਰਸਨਾ ਹਰ ਹਰ ਭੋਜਨ ਤ੍ਰਿਪਤਾਨੀ, ਅੱਖੀਆਂ ਕੋ ਸੰਤੋਖ ਪ੍ਰਭ ਦਰਸ਼ਨ। ਤੇ ਉਹਨਾਂ ਦੀ ਰਸਨਾ ਆਤਮਿਕ ਖੁਰਾਕ ਨਾਲ ਰੱਜੀ ਰਹਿੰਦੀ ਹੈ। ਸੁਣਿਆ ਨਾ ਵੀ ਦੋ ਪ੍ਰਕਾਰ ਦੀ ਖੁਰਾਕ ਮਨੁੱਖ ਲਈ ਬਹੁਤ ਜ਼ਰੂਰੀ ਹੈ, ਇੱਕ ਮਨ ਦੀ, ਇੱਕ ਤਨ ਦੀ। ਜੇ ਤਨ ਨੂੰ ਨਾ ਮਿਲੇ ਤਾਂ ਤਨ ਨਹੀਂ ਸੁਖੀ ਰਹਿੰਦਾ, ਜੇ ਮਨ ਨੂੰ ਨਾ ਮਿਲੇ ਤਾਂ ਮਨ ਵੀ ਸੁਖੀ ਨਹੀਂ ਰਹਿੰਦਾ। ਭਾਵ ਮਨ ਦੀ ਖੁਰਾਕ ਹੈ ਭਜਨ ਤੇ ਤਨ ਦੀ ਖੁਰਾਕ ਹੈ ਭੋਜਨ। ਇਸ ਕਰਕੇ ਭੋਜਨ ਤੇ ਭਜਨ ਦੋਨੇ ਚੀਜ਼ਾਂ ਮਨੁੱਖ ਲਈ ਅਤੀ ਜ਼ਰੂਰੀ ਹਨ। ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ, ਰਸਨਾ ਹਰ ਹਰ ਭੋਜਨ ਤ੍ਰਿਪਤਾਨੀ, ਅੱਖੀਆਂ ਕੋ ਸੰਤੋਖ ਪ੍ਰਭ ਦਰਸ਼ਨ। ਕਰਨਨ ਪੂਰ ਰਹਿਓ ਜਸ ਪ੍ਰੀਤਮ, ਕਲਮਲ ਦੋਖ ਸਗਲ ਮਲ ਹਰਸਨ। ਇਸ ਤਰ੍ਹਾਂ ਭਾਈ ਜਿਨ੍ਹਾਂ ਮਨੁੱਖਾਂ ਦੇ ਅੰਦਰ ਮਾਲਕ ਦੇ ਚਰਨ ਛੋਹਣ ਦੀ ਤਾਂਘ ਪੈਦਾ ਹੁੰਦੀ ਹੈ, ਉਹਨਾਂ ਦੇ ਕੰਨਾਂ ਵਿੱਚ ਪ੍ਰੀਤਮ ਪ੍ਰਭੂ ਦੀ ਸਿਫਤ ਸਲਾਹ ਟਿਕੀ ਰਹਿੰਦੀ ਹੈ। ਹਮੇਸ਼ਾ ਆਪਣੇ ਕੰਨਾਂ ਨਾਲ ਗੁਰੂ ਜੀ ਦੀ ਸਿਫਤ ਸਲਾਹ ਬੜੇ ਪ੍ਰੇਮ ਨਾਲ ਸੁਣਦੇ ਰਹਿੰਦੇ ਹਨ। ਸਾਰੇ ਪਾਪਾਂ, ਸਾਰੇ ਐਬਾਂ ਦੀ ਮੈਲ ਦੂਰ ਕਰਨ ਦੇ ਉਹ ਸਮਰੱਥ ਹੈ। ਪਾਵਣ ਧਾਵਣ ਸੁਆਮੀ ਸੁਖ ਪੰਥਾ, ਅੰਗ ਸੰਗ ਕਾਇਆ ਸੰਤ ਸਰਸਨ। ਉਹਨਾਂ ਦੇ ਪੈਰਾਂ ਦੀ ਦੌੜ ਭੱਜ ਮਾਲਕ ਪ੍ਰਭੂ ਦੇ ਮਿਲਾਪ ਦੇ ਸੁਖਦਾਈ ਰਸਤੇ ਉੱਤੇ ਬਣੀ ਰਹਿੰਦੀ ਹੈ। ਦੌੜ ਭੱਜ ਦੁਨੀਆ ਕਰਦੀ ਹੈ, ਪਰ ਗੁਰੂ ਦੇ ਪਿਆਰਿਆਂ ਦੀ ਦੌੜ ਭੱਜ ਮਾਲਕ ਪ੍ਰਭੂ ਦੇ ਮਿਲਾਪ ਦੇ ਸੁਖਦਾਈ ਰਸਤੇ ਉੱਪਰ ਤੁਰਦੀ ਹੈ, ਜੋ ਸੁੱਖਾਂ ਦਾ ਰਸਤਾ ਹੈ। ਉਹਨਾਂ ਦੇ ਸਰੀਰਕ ਅੰਗ ਸੰਤ ਜਨਾਂ ਦੇ ਚਰਨਾਂ ਨਾਲ ਛੋਹ ਕੇ, ਭਾਵ ਉਪਦੇਸ਼ ਲੈ ਕੇ ਹੁਲਾਰੇ ਵਿੱਚ ਟਿਕੇ ਰਹਿੰਦੇ ਆ ਹਮੇਸ਼ਾ। ਸਰਨ ਗਹੀ ਪੂਰਨ ਅਵਿਨਾਸੀ, ਆਨ ਉਪਾਵ ਥਕਤ ਨਹੀਂ ਕਰਸਨ। ਹੇ ਮੇਰੇ ਮਨ, ਜਿਨ੍ਹਾਂ ਮਨੁੱਖਾਂ ਨੇ ਸਰਬ ਵਿਆਪਕ ਨਾਸ ਰਹਿਤ ਪ੍ਰਮਾਤਮਾ ਦੀ ਸ਼ਰਨ ਫੜ ਲਈ, ਉਹ ਇਸ ਸ਼ਰਨ ਨੂੰ ਛੱਡ ਕੇ ਉਹਦੇ ਮਿਲਾਪ ਵਾਸਤੇ ਹੋਰ ਹੋਰ ਹੀਲੇ ਕਰਕੇ ਨਹੀਂ ਥੱਕਦੇ ਫਿਰਦੇ, ਭਾਵ ਹੋਰ ਹੋਰ ਹੀਲੇ ਨਹੀਂ ਕਰਦੇ। ਕਰ ਗਏ ਲੀਏ ਨਾਨਕ ਜਨ ਆਪਣੇ, ਅੰਧ ਘੋਰ ਸਾਗਰ ਨਹੀਂ ਮਰਸਨ।
ਪ੍ਰਭੂ ਨੇ ਜਿਨ੍ਹਾਂ ਆਪਣੇ ਸੇਵਕਾਂ ਦਾ ਹੱਥ ਫੜ ਲਿਆ, ਕਿਰਪਾ ਕਰ ਦਿੱਤੀ, ਉਹ ਸੇਵਕ ਇਸ ਸੰਸਾਰ ਰੂਪੀ ਮਾਇਆ ਦੇ ਘੁੱਪ ਹਨੇਰੇ ਸੰਸਾਰ ਸਮੁੰਦਰ ਵਿੱਚ ਆਤਮਿਕ ਮੌਤ ਨਹੀਂ ਸਹੇੜਦੇ ਹਨ। ਕਾਨੜਾ ਮਹੱਲਾ ਪੰਜਵਾਂ। ਕੋਹ ਕਤ ਕਪਟ ਖਪਟ ਖਲ ਗਰਜਤ ਮਰਜਤ ਮੀਚ ਅਨਕ ਵਰੀਆ। ਕੋਹ ਕਤ ਭਾਵ ਕੋਹਕਦੇ ਹਨ ਮੋਰਾਂ ਵਾਂਗ, ਖਪਟ ਭਾਵ ਨਾਸ ਕਰਨ ਵਾਲੇ, ਆਤਮਿਕ ਜੀਵਨ ਨੂੰ ਤਬਾਹ ਕਰਨ ਵਾਲੇ, ਕਪਟ ਖੋਲ ਖਲ ਦੁਸ਼ਟ ਕਾਮ ਕ੍ਰੋਧ ਲੋਭ ਮੋਹ ਹੰਕਾਰ, ਗਰਜਤ ਭਾਵ ਗੱਜਦੇ। ਜਿਨ੍ਹਾਂ ਮਨੁੱਖਾਂ ਦੇ ਅੰਦਰ ਆਤਮਿਕ ਜੀਵਨ ਦਾ ਨਾਸ ਕਰਨ ਵਾਲੇ ਖੋਟ ਭੜਕੇ ਰਹਿੰਦੇ ਹਨ, ਜਿਨ੍ਹਾਂ ਦੇ ਅੰਦਰ ਇਹ ਪੰਜੇ ਵੈਰੀ ਦੁਸ਼ਟ ਗੱਜਦੇ ਰਹਿੰਦੇ ਹਨ, ਉਹਨਾਂ ਨੂੰ ਮੌਤ ਅਨੇਕਾਂ ਵਾਰੀ ਮਾਰਦੀ ਰਹਿੰਦੀ ਹੈ। ਆਤਮਿਕ ਮੌਤੇ ਮਰਦੇ ਰਹਿੰਦੇ ਹਨ। ਅਹੰ ਮਤ ਅਨਰਤ ਕੁਮਿਤ ਹਿਤ ਪ੍ਰੀਤਮ ਪੇਖਤ ਭ੍ਰਮਤ ਲਾਖ ਗਰੀਆ। ਪਾਤਸ਼ਾਹ ਕਹਿੰਦੇ ਆ, ਅਹੰ ਕਹਿੰਦੇ ਆ ਹੰਕਾਰ ਨੂੰ, ਮਤ ਮੱਤੇ ਹੋਏ, ਅਹੰ ਮਤ ਅਣਰਤ ਕੁਮਤ ਹਿਤ ਪ੍ਰੀਤਮ। ਜਿਹੜੇ ਮਨੁੱਖ ਹਉਮੈ ਦੇ ਮੱਤੇ ਹੋਏ ਪ੍ਰਭੂ ਨੂੰ ਭੁਲਾ ਕੇ ਹੋਰ ਹੋਰ ਰਸਾਂ ਵਿੱਚ ਰੰਗੇ ਰਹਿੰਦੇ ਆ, ਜਿਹੜੇ ਮਨੁੱਖ ਖੋਟੇ ਮਿੱਤਰਾਂ ਨਾਲ ਪ੍ਰੇਮ ਪਾਉਂਦੇ ਆ, ਖੋਟਿਆਂ ਨੂੰ ਆਪਣੇ ਸੱਜਣ ਬਣਾਉਂਦੇ ਆ, ਅਜਿਹੇ ਮਨੁੱਖ ਇਹਨਾਂ ਵਿਕਾਰਾਂ ਦੀਆਂ ਲੱਖਾਂ ਗਲੀਆਂ ਨੂੰ ਭਟਕਦੇ ਫਿਰਦੇ ਹਨ। ਅਨੰਤ ਵਿਵਹਾਰ ਆਚਾਰ ਵਿਦਹੀਨਤ ਮਮ ਮਦ ਮਾਤ ਕੋਪ ਜਰੀਆ। ਇਸ ਤਰ੍ਹਾਂ ਭਾਈ ਅਜਿਹੇ ਮਨੁੱਖ ਨਾਸ਼ਵੰਤ ਪਦਾਰਥਾਂ ਦੇ ਕਾਰ ਵਿਹਾਰ ਵਿੱਚ ਹੀ ਰੁੱਝੇ ਰਹਿੰਦੇ ਹਨ, ਉਧਰਲਾ ਧਿਆਨ ਹੀ ਨਹੀਂ ਹੁੰਦਾ ਤੇ ਪਰਮਾਤਮਾ ਵਾਲੇ ਪਾਸੇ ਲੱਗਿਆ ਨਹੀਂ ਜਾਂਦਾ। ਉਹਨਾਂ ਦਾ ਆਚਰਣ ਚੰਗੀ ਮਰਿਆਦਾ ਤੋਂ ਸੱਖਣਾ ਰਹਿ ਜਾਂਦਾ ਤੇ ਉਹ ਮਾਇਆ ਦੀ ਮਮਤਾ ਦੇ ਨਸ਼ੇ ਵਿੱਚ ਮਸਤ ਰਹਿੰਦੇ ਆ ਅਤੇ ਹਮੇਸ਼ਾ ਕ੍ਰੋਧ ਦੀ ਅੱਗ ਵਿੱਚ ਸੜਦੇ ਰਹਿੰਦੇ ਆ। ਆਪ ਹੀ ਸੜਦਾ ਰਹਿੰਦਾ ਮਨੁੱਖ ਕ੍ਰੋਧ ਦੀ ਅੱਗ ਵਿੱਚ, ਲੋਭ ਦੀ ਅੱਗ ਵਿੱਚ ਆਪ ਹੀ ਮਨੁੱਖ ਆਪਣੇ ਆਪ ਨੂੰ ਸਾੜ ਲੈਂਦਾ ਹੈ। ਕਰਨ ਕਿਰਪਾਲ ਗੋਪਾਲ ਦੀਨ ਬੰਦ ਨਾਨਕ ਉਦਰ ਸ਼ਰਨ ਪਰੀਆ। ਇਸ ਕਰਕੇ ਅਰਦਾਸ ਕਰਿਆ ਕਰ, ਹੇ ਤਰਸ ਰੂਪ ਪਰਮਾਤਮਾ, ਹੇ ਦਇਆ ਕਰਨ ਵਾਲੇ, ਤਰਸ ਕਰਨ ਵਾਲੇ, ਦਇਆ ਦੇ ਘਰ ਮਾਲਕ, ਸ੍ਰਿਸ਼ਟੀ ਦੇ ਪਾਲਣ ਵਾਲੇ, ਤੂੰ ਗਰੀਬਾਂ ਦਾ ਪਿਆਰਾ ਹੈ। ਮੈਂ ਨਾਨਕ ਭਾਵ ਗੁਰੂ ਨਾਨਕ ਦੇਵ ਜੀ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ ਤੇ ਸਾਨੂੰ ਇਹਨਾਂ ਦੁਸ਼ਟਾਂ ਤੋਂ, ਵੈਰੀਆਂ ਤੋਂ ਬਚਾ ਤੇ ਇਹ ਜਿਹੜੀ ਵਿਸ਼ਿਆਂ ਦੀ ਫੌਜ ਹੈ ਇਹਨੂੰ ਵਸ ਕਰਨ ਦੀ ਸਾਨੂੰ ਤਾਕਤ ਬਖਸ਼ਿਸ਼ ਕਰ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।